Hello ਜੀ, ਸਤਿ ਸ਼੍ਰੀ ਅਕਾਲ, welcome to my channel. ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਹਾਂਜੀ Everyone, ਅੱਜ ਦੀ ਵੀਡੀਓ ਦੇ ਵਿੱਚ ਵੀਡੀਓ ਜ਼ਿਆਦਾ ਲੰਬੀ ਨਹੀਂ ਹੈਗੀ, ਵੀਡੀਓ ਰੈਸਪੀ ਦੇ ਰਿਲੇਟਿਡ ਹੈ। ਅੱਜ ਮੈਂ ਬਣਾਉਂਗੀ ਪਹਿਲੀ ਵਾਰੀ ਕਾਲੇ ਚਨਿਆਂ ਦੀ ਸਬਜ਼ੀ ਤੇ ਵੀਡੀਓ ਦੇ ਨਾਲ ਤੁਸੀਂ ਲਾਸਟ ਤੱਕ ਬਣੇ ਰਹੋ। ਸਾਰਾ ਸਮਾਨ ਆਪਾਂ ਮਸਾਲਾ ਕੱਟ ਕੇ ਰੈਡੀ ਕਰ ਲਿਆ ਸੀਗਾ ਤੇ ਆਪਾਂ ਛੋਲਿਆਂ ਨੂੰ ਵੀ ਉਬਾਲ ਲਿਆ ਸੀ। ਕਾਲੇ ਚਨਿਆਂ ਦੀ ਆਪਾਂ ਸਬਜ਼ੀ ਬਣਾਉਣੀ ਹੈ ਤੇ ਹਨਾ ਤਰੀ ਕਿੱਦਾਂ ਬਣਾਉਣੀ ਹੈ, ਕਿਹੜਾ ਪਾਣੀ ਪਾਣਾ, ਆਪਾਂ ਸਾਰਾ ਕੁਝ ਦੱਸਦੀ ਹਾਂ ਮੈਂ ਤੁਹਾਨੂੰ। ਬਾਕੀ ਮੈਂ ਮੰਮੀ ਤੋਂ ਕੁਝ ਵੀ ਨਹੀਂ ਪੁੱਛਣਾ ਹੈਗਾ ਕਿਉਂਕਿ ਇਹ ਤੋਂ ਪਹਿਲਾਂ ਬਹੁਤ ਰੈਸਪੀਆਂ ਬਣਾਈਆਂ ਨੇ ਤੇ ਅੱਜ ਮੈਂ ਆਪਣੀ ਮਰਜ਼ੀ ਦੇ ਨਾਲ ਸਾਰਾ ਸਮਾਨ ਪਾਉਂਗੀ, ਕਿਸੇ ਤੋਂ ਆਪਾਂ ਕੁਝ ਨਹੀਂ ਪੁੱਛਣਾ ਹੈਗਾ। ਸੋ ਗਾਇਜ਼, ਮੈਂ ਬਿਲਕੁਲ ਵੀ ਨਹੀਂ ਪੁੱਛੂੰਗੀ। ਹਾਂਜੀ, ਪਤੀਲੇ ਵਿੱਚ ਬਣਾਉਣੀ ਸੀ ਸਬਜ਼ੀ ਦਾ ਆਪਾਂ।
ਕੁੱਕਰ 'ਚ ਹੀ ਬਣਾਉਣੀ।
ਹਾਂਜੀ, ਕੁੱਕਰ ਦੇ ਵਿੱਚ ਆਪਾਂ ਸਬਜ਼ੀ ਬਣਾਵਾਂਗੇ। ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ, ਸਹੀ ਹੋਵੇ ਬਸ। ਹਾਂਜੀ, ਕੁੱਕਰ ਨੂੰ ਮੈਂ ਦੇਖ ਸਕਦੇ ਹੋ ਤੁਸੀਂ ਸਾਫ਼ ਕਰਕੇ ਗੈਸ ਦੇ ਉੱਪਰ ਰੱਖ ਦਿੱਤਾ ਹੈ ਤੇ ਜਦੋਂ ਗਰਮ ਹੋ ਗਿਆ ਇਹਦੇ ਵਿੱਚ ਆਪਾਂ ਤੇਲ ਪਾਵਾਂਗੇ।
ਉਹ ਪਿਆ ਤੇਲ ਫੜ।
ਨਹੀਂ ਨਹੀਂ, ਪੁੱਛਣਾ ਨਹੀਂ, ਮੈਂ ਚੀਟਿੰਗ ਨਹੀਂ ਗਾਇਸ ਕਰ ਗਾਇਸ, ਚੀਟਿੰਗ ਨਹੀਂ ਮੈਂ ਬਿਲਕੁਲ ਵੀ ਕਰ।
ਤੈਨੂੰ ਮੈਂ ਤੇਲ ਕਿਹਾ ਵੀ ਤੇਲ ਉਹ ਪਿਆ।
ਇਹ ਨਾ ਬਹੁਤ ਸਾਰੇ ਕਹਿੰਦੇ ਆ ਕਿ ਤੁਸੀਂ ਇੱਕ ਪਤਾ ਨਹੀਂ ਮੈਨੂੰ ਕਮੈਂਟ ਆਇਆ, ਮੰਮੀ ਮੈਨੂੰ ਪਤਾ ਕੀ ਕਹਿੰਦੇ, ਤੁਸੀਂ ਸੌਂਸ ਪਾ ਰਹੇ ਹੋ। ਗਾਇਸ, ਸੌਂਸ ਨਹੀਂ ਹੈਗੀ, ਸੌਂਸ ਵਾਲੀ ਬੋਟਲ ਹੈ, ਬਟ ਇਹਦੇ ਵਿੱਚ ਆਇਲ ਹੈ, ਠੀਕ ਹੈ। ਤੇ ਆਪਾਂ ਹੁਣ ਇਹਦੇ ਵਿੱਚ ਤੇਲ ਪਾਵਾਂਗੇ, ਉਸ ਤੋਂ ਬਾਅਦ ਫਿਰ ਆਪਾਂ ਵਿੱਚ ਜ਼ੀਰਾ ਪਾਵਾਂਗੇ। ਜ਼ੀਰਾ ਪਾਉਣ ਤੋਂ ਬਾਅਦ ਇਧਰ ਮਸਾਲਾ ਸਾਰਾ ਰੈਡੀ ਕੀਤਾ ਸੀਗਾ, ਦੇਖ ਸਕਦੇ ਹੋ ਤੁਸੀਂ, ਮਸਾਲਾ ਸਾਰਾ ਇਹ ਪਾਵਾਂਗੇ ਆਪਾਂ। ਤੇ ਉਸ ਤੋਂ ਬਾਅਦ ਲੂਣ ਮਿਰਚ, ਤਰੀ ਜਿਹੜੀ ਆਪਾਂ ਬਣਾਉਣੀ ਹੈ, ਜਿੰਨਾ ਵਿੱਚ ਚਨਿਆਂ ਨੂੰ ਉਬਾਲਿਆ ਸੀ, ਉਹ ਆਪਾਂ ਤਰੀ ਬਣਾਵਾਂਗੇ ਥੋੜ੍ਹੀ। ਹੁਣ ਇਹ ਗਰਮ ਹੋ ਗਿਆ ਕੁੱਕਰ, ਦੇਖ ਸਕਦੇ ਹੋ ਤੁਸੀਂ, ਪਾਣੀ ਬਿਲਕੁਲ ਸੁੱਕ ਗਿਆ। ਹੁਣ ਸਭ ਤੋਂ ਪਹਿਲਾਂ ਇਹਦੇ ਵਿੱਚ ਮੈਂ ਤੇਲ ਪਾਉਂਗੀ। ਹਾਂ, ਪਤਾ ਨਹੀਂ। ਸੋ ਹਾਂਜੀ ਗਾਇਜ਼, ਸਭ ਤੋਂ ਪਹਿਲਾਂ ਕੁੱਕਰ ਗਰਮ ਹੋ ਗਿਆ ਸੀ, ਤੇਲ ਪਾਇਆ। ਉਸ ਤੋਂ ਬਾਅਦ ਇਹਦੇ ਵਿੱਚ ਮੈਂ ਜ਼ੀਰਾ ਪਾਉਂਗੀ। ਦੱਸਣਾ ਨਹੀਂ, ਨੋ ਨੋ ਨੋ। ਗਾਇਜ਼, ਤੁਹਾਡੇ ਸਾਹਮਣੇ ਮੈਂ ਚੀਟਿੰਗ ਨਹੀਂ ਕਰ ਰਹੀ, ਬਟ ਫਿਰ ਵੀ ਮੈਨੂੰ ਮੰਮੀ ਖੁਦ ਦੱਸ ਰਹੇ ਨੇ। ਮੈਂ ਖੁਦ ਕਰ ਸਕਦੀ ਹਾਂ, ਮੈਂ ਹਰੇਕ ਸਬਜ਼ੀ ਖੁਦ ਬਣਾ ਸਕਦੀ ਹਾਂ, ਕੌਨਫੀਡੈਂਸ ਹੈਗਾ ਮੇਰੇ 'ਚ। ਹੁਣ ਹੋ ਗਿਆ ਗਰਮ, ਆਵਾਜ਼ ਆ ਰਹੀ? ਹਾਂਜੀ ਜੀ, ਤੇਲ ਆਪਣਾ ਗਰਮ ਹੋ ਗਿਆ। ਉਸ ਤੋਂ ਬਾਅਦ ਇਹਦੇ ਵਿੱਚ ਮੈਂ ਜ਼ੀਰਾ ਪਾਉਂਗੀ, ਜਿੰਨਾ ਵੀ ਤੁਹਾਨੂੰ ਪਸੰਦ ਹੈ। ਵੈਸੇ ਇੱਕ ਬਹੁਤ ਫਨੀ ਗੱਲ ਹੈ, ਬਟ ਉਹ ਮੈਂ ਹੁਣ ਨਹੀਂ ਕਹਿਣੀ ਤੁਹਾਨੂੰ, ਆਪਣੇ ਵਲੌਗ 'ਚ ਕਹੂੰਗੀ। ਚਲੋ ਜੀ, ਇਹਦੇ ਵਿੱਚ ਹੁਣ ਮੈਂ ਆਪਣਾ ਜ਼ੀਰਾ ਪਾਉਂਗੀ, ਦੇਖ ਸਕਦੇ ਹੋ ਤੁਸੀਂ।
ਹਾਂਜੀ, ਜ਼ੀਰਾ ਪਾਉਣ ਤੋਂ ਬਾਅਦ ਜਿੰਨਾ ਵੀ ਮਸਾਲਾ ਹੈ ਆਪਾਂ ਸਾਰਾ ਵਿੱਚ ਪਾਵਾਂਗੇ।
ਘੁਮਾ ਦੇ ਮਾੜੀ ਜੀ।
ਦੇਖ ਸਕਦੇ ਹੋ ਤੁਸੀਂ, ਇਸ ਦੇ ਵਿੱਚ ਪਿਆਜ਼, ਆਪਣਾ ਟਮਾਟਰ, ਅਦਰਕ, ਲਸਣ, ਮਿਰਚਾਂ ਤੇ ਇਹ ਪੇਸਟ ਆਪਾਂ ਰੈਡੀ ਕੀਤਾ ਮਸਾਲਾ।
ਟਮਾਟਰ, ਲਸਣ, ਹਾਂ,
ਉਸ ਤੋਂ ਬਾਅਦ ਫੇਸ ਥੋੜਾ ਜਿਹਾ ਦੂਰ ਕਰਕੇ ਨਾ ਫਿਰ ਪਾਇਆ ਕਰੋ। ਯਾਰ, ਇਹ ਵੀ ਤਾਂ ਬਣਾ ਲਿਆ ਕਰਨਾ। ਹਾਂਜੀ ਗਾਇਸ, ਦੇਖ ਸਕਦੇ ਹੋ ਤੁਸੀਂ ਮਸਾਲਾ ਆਪਣਾ ਬਣ ਚੁੱਕਿਆ, ਰੈਡੀ ਹੋ ਚੁੱਕਿਆ। ਉਸ ਤੋਂ ਬਾਅਦ ਇਹਦੇ ਵਿੱਚ ਮੈਂ, ਦੇਖ ਸਕਦੇ ਹੋ ਤੁਸੀਂ, ਸਾਰਾ ਮਸਾਲਾ ਪਾਉਂਗੀ। ਗਰਮ ਹੈ। ਸੋ ਹਾਂਜੀ ਗਾਇਸ, ਜਿਹਦੇ ਵਿੱਚ ਆਪਾਂ ਚਨਿਆਂ ਨੂੰ ਉਬਾਲਿਆ ਸੀ, ਇਹ ਵਾਲਾ ਥੋੜਾ ਜਿਹਾ ਮੈਂ ਪਾਣੀ ਪਾਉਂਗੀ। ਉਸ ਤੋਂ ਬਾਅਦ ਮੈਂ ਮਸਾਲਾ ਮਿਕਸ ਕਰੂੰਗੀ। ਕੜਛੀ ਉਹ ਨੇ ਨਾ। ਸੋ ਹਾਂਜੀ ਗਾਇਸ, ਦੇਖ ਸਕਦੇ, ਸੋ ਹਾਂਜੀ ਗਾਇਸ, ਤੁਸੀਂ ਦੇਖ ਸਕਦੇ ਹੋ, ਨਹੀਂ ਨਹੀਂ, ਚੀਟਿੰਗ ਨਹੀਂ। ਹਾਂਜੀ, ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਜਿਹੜਾ ਮਸਾਲਾ ਸੀ ਉਹਦੇ ਵਿੱਚ ਆਪਾਂ ਲੂਣ ਮਿਰਚ ਪਾ ਦਿੱਤਾ ਸੀ, ਪਰ ਥੋੜੀ ਜਿਹੀ ਪਾਣੀ ਦੀ ਆਪਾਂ ਨੂੰ ਲੋੜ ਸੀ। ਜਿੰਨਾ ਵਿੱਚ ਆਪਾਂ ਚਨਿਆਂ ਨੂੰ ਉਬਾਲਿਆ ਸੀ ਉਹੀ ਪਾਣੀ ਪਾਇਆ ਹੈ, ਤੁਸੀਂ ਦੇਖ ਸਕਦੇ ਹੋ। ਤੇ ਇਸ ਦੇ ਵਿੱਚ ਚਨੇ ਵੀ ਹੈਗੇ, ਦੇਖ ਸਕਦੇ ਹੋ। ਤੇ ਕੁਝ ਅੱਧੇ ਚਨਿਆਂ ਨੂੰ ਆਪਾਂ ਇੱਧਰ ਕੁੱਟਿਆ ਹੋਇਆ ਸੀ ਦੋਰੀ ਦੇ ਵਿੱਚ, ਇਹ ਪਾਵਾਂਗੇ ਹੁਣ। ਹਾਂਜੀ, ਹੁਣ ਇਹਦੇ ਵਿੱਚ ਮਸਾਲੇ ਦੇ ਵਿੱਚ ਆਪਾਂ ਅੱਧੇ ਚਨਿਆਂ ਨੂੰ ਕੁੱਟ ਦਿੱਤਾ ਸੀ ਦੋਰੀ ਦੇ ਵਿੱਚ, ਇਸ ਨੂੰ ਕੱਢਾਂਗੇ। ਕੁੱਟੇ ਹੋਏ ਚਨਿਆਂ ਨੂੰ ਵਿੱਚ ਪਾਵਾਂਗੇ।
ਵਾਹਿਗੁਰੂ। ਹਾਂਜੀ, ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕੁੱਟੇ ਹੋਏ ਚਣਿਆਂ ਨੂੰ ਆਪਾਂ ਮਸਾਲੇ ਦੇ ਵਿੱਚ ਮਿਕਸ ਕਰਾਂਗੇ। ਤੇ ਉਸ ਤੋਂ ਬਾਅਦ ਇਸ ਦੇ ਵਿੱਚ ਥੋੜਾ ਜਿਹਾ ਪਾਣੀ ਪਾਉਂਗੀ ਚਨਿਆਂ ਦਾ। ਹਾਂਜੀ, ਉਸ ਤੋਂ ਬਾਅਦ ਇਸ ਦੇ ਵਿੱਚ ਆਲੂ ਕੱਟੇ ਹੋਏ, ਵਾਸ਼ ਕੀਤੇ ਹੋਏ, ਤੇ ਉਸ ਤੋਂ ਬਾਅਦ ਇਹਦੇ ਵਿੱਚ ਮੈਂ ਆਲੂ ਪਾ ਦੂੰਗੀ। ਹਾਂਜੀ, ਆਲੂ ਪਾਉਣ ਤੋਂ ਬਾਅਦ ਜਿਹੜੇ ਬਚਦੇ ਹੋਏ ਚਣੇ ਸੀਗੇ, ਜਿਹੜੇ ਆਪਾਂ ਨਹੀਂ ਕੁੱਟੇ ਸੀਗੇ, ਉਹ ਵੀ ਵਿੱਚ ਪਾ ਦੂੰਗੀ ਤੇ ਜਿੰਨਾ ਪਾਣੀ ਹੈਗਾ ਚਣਿਆਂ ਦਾ ਇਹ ਵੀ ਸਾਰਾ ਵਿੱਚ ਪਾ ਦੂੰਗੀ। ਕੋਈ ਐਕਸਟਰਾ ਪਾਣੀ ਆਪਾਂ ਨਹੀਂ ਪਾਵਾਂਗੇ, ਚਣਿਆਂ ਦਾ ਹੀ ਪਾਣੀ ਨਾਲ ਆਪਾਂ ਤਰੀ ਬਣਾਵਾਂਗੇ ਸਬਜ਼ੀ ਦੀ। ਹਾਂਜੀ ਗਾਇਸ, ਦੇਖ ਸਕਦੇ ਹੋ ਤੁਸੀਂ। ਉਸ ਤੋਂ ਬਾਅਦ ਇਸ ਨੂੰ ਆਪਾਂ ਸੀਟੀ, ਚਾਹੇ ਇਸ ਨੂੰ ਰਿੱਝਣ ਲਈ ਗੈਸ ਦੇ ਉੱਪਰ ਇਦਾਂ ਹੀ, ਮਤਲਬ ਕੁੱਕਰ ਦੀ ਸੀਟੀ ਕਹਿ ਸਕਦੇ ਆ, ਦਵਾ ਸਕਦੇ ਹੋ ਤੁਸੀਂ ਦੋ।
ਧੋ ਲਈ ਢੱਕਣ ਟੂਟੀ ਤੋਂ, ਮਾੜਾ ਜਿਹਾ ਧੋ ਕੇ ਲਾ ਦੀ।
ਮਿਰਚਾਂ ਨੂੰ ਹੱਥ ਲੱਗ ਗਿਆ।
ਉਹ ਮਿਰਚਾਂ ਫਿਰ ਹਰੀਆਂ ਕੌੜੀਆਂ ਨਾ।
ਸੋ ਹਾਂਜੀ ਗਾਇਸ, ਤੁਸੀਂ ਕੁੱਕਰ ਦਾ ਢੱਕਣ ਦੇ ਦੇਣਾ ਹੈ, 2 ਤੋਂ 3 ਸੀਟੀਆਂ ਦਵਾਓਗੇ, ਉਸ ਤੋਂ ਬਾਅਦ ਤੁਹਾਡੀ ਸਬਜ਼ੀ ਬਣ ਕੇ ਰੈਡੀ ਹੋ ਜਾਏਗੀ। ਬਾਕੀ ਤੁਸੀਂ ਹਮੇਸ਼ਾ ਕੋਈ ਤੜਕਾ ਪਾ ਰਹੇ ਹੋ ਆਪਣਾ, ਸੌਰੀ, ਤੜਕਾ ਲਗਾ ਰਹੇ ਹੋ ਆਪਣਾ, ਕੋਈ ਸਬਜ਼ੀ ਪਾ ਰਹੇ ਹੋ ਕੁੱਕਰ ਦੇ ਵਿੱਚ, ਬਿਲਕੁਲ ਆਰਾਮ ਨਾਲ ਕੜਛੀ ਨੂੰ ਚਲਾਉਣਾ ਆ, ਕਿਉਂਕਿ ਮੇਰੇ ਤੋਂ ਇਹ ਗਲਤੀ ਹੋ ਗਈ ਹੈ। ਸਬਜ਼ੀ ਤੁਸੀਂ ਦੇਖ ਸਕਦੇ ਹੋ ਬਾਹਰ ਹੋ ਗਈ ਸੀਗੀ ਥੋੜੀ ਜੀ, ਤਾਂ ਤੁਸੀਂ ਥੋੜਾ ਜਿਹਾ ਸੰਭਾਲ ਕੇ ਆਪਣਾ ਪਿਆਰ ਨਾਲ ਸਬਜ਼ੀ ਨੂੰ ਬਣਾਉਣਾ ਹੈ ਰਿਲੈਕਸ ਹੋ ਕੇ। ਦੇਖ ਸਕਦੇ ਹੋ, ਉਸ ਤੋਂ ਬਾਅਦ ਮੈਂ ਕੁੱਕਰ ਦਾ ਢੱਕਣ ਲਗਾ ਰਹੀ ਹਾਂ। ਹਾਂਜੀ, ਉਸ ਤੋਂ ਬਾਅਦ 2 ਤੋਂ 3 ਸੀਟੀਆਂ ਦਿਵਾਉਣ ਤੋਂ ਬਾਅਦ ਆਪਣੀ ਸਬਜ਼ੀ ਬਣ ਕੇ ਹੋ ਜਾਏਗੀ ਰੈਡੀ ਤੇ ਆਪਾਂ ਵੇਟ ਕਰਦੇ ਹਾਂ। ਵਲੌਗ ਦੇ ਨਾਲ ਲਾਸਟ ਤੱਕ ਬਣੇ ਰਹੋ। ਸੋ ਹੇ ਗਾਇਸ, ਸਬਜ਼ੀ ਆਪਣੀ ਬਣ ਕੇ ਹੋ ਚੁੱਕੀ ਹੈ ਰੈਡੀ। Then ਦੇਖ ਸਕਦੇ ਹੋ, ਇਸ ਦੇ ਵਿੱਚੋਂ ਸਾਰੀ ਭਾਫ ਕੱਢੂੰਗੀ ਪਹਿਲਾਂ ਮੈਂ। ਦੇਖਦੇ ਹਾਂ ਕਿੱਦਾਂ ਦੀ ਬਣੀ ਹੈ। ਦੇਖਦੇ ਹਾਂ ਆਪਾਂ ਕਿੱਦਾਂ ਦੀ ਬਣੀ ਹੈ ਸਬਜ਼ੀ। ਸਾਰੀ ਭਾਫ ਮੈਂ ਕੱਢੂੰਗੀ, ਉਸ ਤੋਂ ਬਾਅਦ ਹੀ ਆਪਾਂ ਇਸ ਦਾ ਢੱਕਣ ਖੋਲਾਂਗੇ। ਓਪਨ ਕਰਦੇ ਹਾਂ ਇਸ ਨੂੰ ਆਪਾਂ। ਦੇਖ ਸਕਦੇ ਹੋ ਤੁਸੀਂ, ਸਾਰੀ ਹਵਾ ਨਿਕਲ ਰਹੀ ਹੈ ਇਹਦੇ ਵਿੱਚੋਂ।
ਸੋ ਹੇ ਗਾਇਸ, ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿੱਦਾਂ ਲੱਗੀ। ਬਾਕੀ ਆਪਾਂ ਹੁਣ ਦੇਖਦੇ ਹਾਂ ਕਿੱਦਾਂ ਦੀ ਬਣੀ ਹੈ। ਮੈਂ ਖੁਦ ਬਣਾਈ ਹੈ, ਬਿਲਕੁਲ ਵੀ ਚੀਟਿੰਗ ਨਹੀਂ ਕੀਤੀ, ਮੈਂ ਮੰਮੀ ਤੋਂ ਨਹੀਂ ਪੁੱਛਿਆ ਹੈਗਾ ਗਾ। ਹੁਣ ਆਪਾਂ ਖਾ ਕੇ ਦੇਖਦੇ ਹਾਂ ਕਿੱਦਾਂ ਦੀ ਬਣੀ ਹੈ। ਐਂਡ ਮੈਂ ਫਰਸਟ ਵਾਰੀ ਇਹ ਵਾਲੀ ਸਬਜ਼ੀ ਬਣਾਈ ਹੈ ਗਾਇਸ, ਪਹਿਲੀ ਵਾਰੀ ਬਣਾਈ ਹੈ ਮੈਂ। ਚੈੱਕ ਕਰਦੇ ਹਾਂ ਆਪਾਂ ਕਿੱਦਾਂ ਦੀ ਬਣੀ ਹੈ। ਵਾਓ ਗਾਇਸ, ਬਹੁਤ ਜ਼ਿਆਦਾ ਯਮੀ ਬਣੀ ਹੈ। ਸਿਰਾ ਜੋ ਦੋਸਤੋ ਵੀਡੀਓ ਕਿੱਦਾਂ ਲੱਗੀ, ਮਿਲਦੇ ਹਾਂ ਤੁਹਾਨੂੰ ਨੈਕਸਟ ਘੈਂਟ ਜਿਹੀ ਰੈਸਪੀ ਦੇ ਵਿੱਚ। ਜਿਹੜੇ ਨਵੇਂ ਆ, ਚੈਨਲ ਨੂੰ ਕਰੋ ਸਬਸਕ੍ਰਾਈਬ। ਬਾਏ।